ਕਪੂਰਥਲਾ ਸ਼ਹਿਰ ਦੇ ਜਿਹੜੇ ਨਿਵਾਸੀ ਆ, ਇਹਨਾਂ ਨੂੰ ਬੜੇ ਸਾਲਾਂ ਤੋਂ ਝੂਠੇ ਲਾਰੇ ਲਾਏ ਲਾਏ ਜਾ ਰਹੇ ਆ। ਸਰਕਾਰ ਜਿਹੜੀ ਆ ਉਹ ਪੰਜਾਬ ਦੀ ਬਿਲਕੁਲ ਫੇਲ ਹੋ ਚੁੱਕੀ ਆ। ਇੱਥੇ ਜਿਹੜੇ ਮੌਜੂਦਾ ਐਮਐਲਏ ਸਾਹਿਬ ਹੈਗੇ ਆ, ਜਦੋਂ ਉਹਨਾਂ ਦਾ ਸਮਾਂ ਸੀਗਾ ਉਹਨਾਂ ਨੇ ਵੀ ਕੱਖ ਨਹੀਂ ਕੀਤਾ। ਕੈਬਨਿਟ ਮਿਨਿਸਟਰ ਸੀ ਪੰਜਾਬ ਦੇ ਤੁਸੀਂ, ਤੁਹਾਡੀ ਤੂਤੀ ਪੂਰੀ ਬੋਲਦੀ ਸੀ, ਉਦੋਂ ਤੁਸੀਂ ਕੀ ਕੀਤਾ? ਹੁਣ ਆਪਾਂ ਐਵੇਂ ਲੋਕਾਂ ਨੂੰ ਫੇਰ ਗੁੰਮਰਾਹ ਕਰਨ ਵਾਸਤੇ ਤੁਰ ਪਏ ਆ। ਲੋਕਾਂ ਦੀ ਭਲਾਈ ਵਾਸਤੇ ਆਪਾਂ ਸਾਰਿਆਂ ਨੂੰ ਆਵਾਜ਼ ਚੱਕਣੀ ਚਾਹੀਦੀ ਆ, ਤਾਂ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਆ, ਗੂੰਗੀ ਬੋਲੀ ਸਰਕਾਰ ਆ, ਇਹ ਭੁੱਖੀ ਸਰਕਾਰ ਆ, ਇਹਦੇ ਕੋਲ ਪੈਸੇ ਵੀ ਹੈ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਕਾਈ ਨਿਊਜ਼ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਲਾ। ਕਪੂਰਥਲਾ ਦੇ ਵਿੱਚ ਡਾਇਰੀਆ ਜਿਹੜਾ ਬਹੁਤ ਜ਼ਿਆਦਾ ਫੈਲਿਆ ਹੋਇਆ, ਸਕਾਈ ਨਿਊਜ਼ ਦੀ ਟੀਮ ਨੇ ਜਿਹੜੀ ਕਿ ਇੱਕ ਖਬਰ ਚਲਾਈ ਸੀ, ਉਸ ਤੋਂ ਬਾਅਦ ਜਿਹੜੇ ਕਿ ਖਬਰ ਦਾ ਅਸਰ ਹੋਇਆ ਔਰ ਇੱਥੇ ਦੇ ਜਿਹੜੇ ਕਿ ਬਲਕਾਰ ਸਿੰਘ ਮੰਤਰੀ ਵੀ ਇੱਥੇ ਦਾ ਦੌਰਾ ਕੀਤਾ, ਉਹਨਾਂ ਦੇ ਨਾਲ ਰਾਣਾ ਗੁਰਜੀਤ ਸਿੰਘ ਨੇ ਵੀ ਦੌਰਾ ਕੀਤਾ। ਹੁਣ ਸਾਡੇ ਨਾਲ ਇਸ ਵੇਲੇ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ ਜੀ। ਖੋਜੇਵਾਲ ਜੀ, ਪਹਿਲਾਂ ਤਾਂ ਸਵਾਗਤ ਹੈ ਜੀ।
ਦੇਖੋ ਜੀ, ਕਪੂਰਥਲਾ ਸ਼ਹਿਰ ਦੇ ਜਿਹੜੇ ਨਿਵਾਸੀ ਆ, ਇਹਨਾਂ ਨੂੰ ਬੜੇ ਸਾਲਾਂ ਤੋਂ ਝੂਠੇ ਲਾਰੇ ਲਾਏ ਲਾਏ ਜਾ ਰਹੇ ਆ ਕਿ ਕਪੂਰਥਲੇ ਨੂੰ ਪੈਰਿਸ ਬਣਾ ਦਿੱਤਾ ਜਾਊਗਾ। ਕਪੂਰਥਲੇ ਦਾ ਹਾਲਾਤ ਦੇਖ ਲਓ ਅੱਜ ਕਿ ਕਪੂਰਥਲੇ ਦੇ ਵਿੱਚ ਕਾਰਪੋਰੇਸ਼ਨ 'ਚ ਤਿੰਨ ਸੌ ਬੰਦਾ ਚਾਹੀਦਾ ਸ਼ਹਿਰ ਦੀ ਸਫਾਈ ਕਰਨ ਵਾਸਤੇ ਤੇ ਤਕਰੀਬਨ ਸੌ ਕੁ ਦੇ ਕਰੀਬ ਕੰਮ ਕਰ ਰਿਹਾ। ਉਹ ਕਿੱਥੋਂ ਜਿਹੜਾ ਗੈਪ ਆ ਉਹ ਪੂਰਾ ਹੋਣਾ? ਫੇਰ ਵਿਚਾਰੇ ਕੋਈ ਬਾਹਲਾ ਪੈਸਾ ਨਹੀਂ ਮੰਗ ਰਿਹਾ, ਡੀਸੀ ਰੇਟ ਸਤਾਨਵੇਂ ਸੌ ਰੁਪਈਆ। ਕੀ ਸਤਾਨਵੇਂ ਸੌ ਰੁਪਈਆ ਹੁੰਦਾ ਗਰੀਬ ਨੂੰ ਤੁਸੀਂ ਦੇਣਾ? ਉਹ 'ਚੋਂ ਵਿਚਾਰੇ ਨੇ ਰੋਟੀ ਖਾਣੀ, ਸਾਰੇ ਕੰਮ ਕਰਨੇ ਆ। ਪਰ ਕੋਈ ਤਰਸ ਹੀ ਹੈ ਨਹੀਂ ਕਿਸੇ ਨੂੰ। ਸਰਕਾਰ ਜਿਹੜੀ ਆ ਉਹ ਪੰਜਾਬ ਦੀ ਬਿਲਕੁਲ ਫੇਲ ਹੋ ਚੁੱਕੀ ਆ। ਇੱਥੇ ਜਿਹੜੇ ਮੌਜੂਦਾ ਐਮਐਲਏ ਸਾਹਿਬ ਹੈਗੇ ਆ, ਜਦੋਂ ਉਹਨਾਂ ਦਾ ਸਮਾਂ ਸੀਗਾ ਉਹਨਾਂ ਨੇ ਵੀ ਕੱਖ ਨਹੀਂ ਕੀਤਾ। ਹੁਣ ਜਿਹੜੇ ਮੌਜੂਦਾ ਆਏ ਆ, ਇਹ ਆਉਂਦੇ ਆ ਮੰਤਰੀ, ਇੱਥੇ ਫੋਟੋ ਖਿਚਾ ਕੇ ਵਾਪਸ ਚਲੇ ਜਾਂਦੇ ਆ। ਸੋ ਮੇਰੇ ਕਹਿਣ ਤੋਂ ਭਾਵ ਇਹ ਆ ਕਿ ਲੋਕਾਂ ਦਾ ਸੋਚੋ ਕੁਛ। ਜੇ ਅੱਜ ਸਰਕਾਰੀ ਹਸਪਤਾਲ ਦੇ ਵਿੱਚ ਇਹ ਹਾਲਾਤ ਆ ਤੇ ਸਭ ਤੋਂ ਪਹਿਲਾਂ ਦਾ ਕਾਰਨ ਹੈਗਾ ਆ ਕਿ ਕਾਰਪੋਰੇਸ਼ਨ ਦੇ ਵਿੱਚੋਂ ਕੂੜਾ ਨਹੀਂ ਚੱਕਿਆ ਗਿਆ ਸ਼ਹਿਰ ਦੇ ਵਿੱਚੋਂ, ਉਹਦਾ ਕਰਕੇ ਕਈ ਬਿਮਾਰੀਆਂ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਿਆ। ਔਰ ਉਸ ਦੇ ਨਾਲ ਹੀ ਜਿਹੜਾ ਸਰਕਾਰੀ ਹਸਪਤਾਲ ਦੇ ਵਿੱਚ ਆ ਡਾਕਟਰ ਸਾਹਿਬਾਨ ਆਪਣੀ ਪੂਰੀ ਵਾਹ ਲਾ ਰਹੇ ਆ ਵਿਚਾਰੇ, ਪੂਰੀ ਜਿੱਦਾਂ ਕਹਿ ਲਓ ਵੀ ਤਨਦੇਹੀ ਨਾਲ ਆਪਣੀ ਸੇਵਾ ਕਰ ਰਹੇ ਆ, ਔਰ ਉਹਨਾਂ ਕੋਲ ਸਟਾਫ ਹੈ ਨਹੀਂ। ਸਟਾਫ ਹੋਊਗਾ ਤਾਂ ਅਗਾਂਹ ਕੋਈ ਬੰਦਾ ਕਿਸੇ ਨੂੰ ਐਡਮਿਟ ਕਰੂਗਾ ਜਾਂ ਕੋਈ ਪਰਚੀ ਬਣਾਊਗਾ ਨਾ ਜੀ। ਸੋ ਇਹ ਕੰਮ ਕਿਹਦੇ ਆ ਸਾਰੇ? ਇਹ ਕੰਮ ਹੈਗੇ ਸਰਕਾਰ ਦੇ, ਜਾਂ ਇਹ ਤੋਂ ਪਹਿਲਾਂ ਸਰਕਾਰਾਂ ਦੇ, ਕਾਂਗਰਸ ਸਰਕਾਰ ਸੀ ਜਾਂ ਆਮ ਆਦਮੀ ਪਾਰਟੀ ਸਰਕਾਰ ਆ ਗਈ ਹੁਣ। ਸੋ ਮੈਂ ਸਮਝਦਾ ਕਿ ਇਹ ਜਿਹੜੇ ਲੋਕ ਆ, ਇਹ ਸਿਰਫ ਫੋਟੋ ਖਿਚਾਉਣ ਵਾਸਤੇ ਆਉਂਦੇ ਆ, ਲੋਕਾਂ ਨੂੰ ਝੂਠੇ ਲਾਰੇ ਲਾ ਕੇ ਫਿਰ ਚਲੇ ਜਾਂਦੇ ਆ। ਗਰੀਬ ਭੋਲੇ ਭਾਲੇ ਲੋਕ ਵਿਚਾਰੇ ਵੋਟਾਂ ਵੇਲੇ ਫੇਰ ਇਹਨਾਂ ਦੇ ਝਾਂਸੇ ਵਿੱਚ ਆ ਜਾਂਦੇ ਆ ਤੇ ਫੇਰ ਜਿਹੜਾ ਹਾਲਾਤ ਉਹਨਾਂ ਦੇ ਉਹੀ ਰਹਿੰਦੇ।
ਪਰ ਇੱਥੇ ਦੇ ਜਿਹੜੇ ਕਿ ਵਿਧਾਇਕ ਆ ਰਾਣਾ ਗੁਰਜੀਤ ਸਿੰਘ, ਪਿਛਲੇ ਲੰਬੇ ਸਮੇਂ ਤੋਂ ਜਿੱਤਦੇ ਆ ਰਹੇ, ਉਹਨਾਂ ਦਾ ਤਾਂ ਇਹ ਕਹਿਣਾ ਹੈਗਾ ਕਿ ਕਮੇਟੀ ਦੇ ਕਾਰਪੋਰੇਸ਼ਨ ਕੋਲ ਫੰਡ ਹੈਗੇ ਆ, ਉਹਨਾਂ ਦੇ ਵਾਪਸ ਕਰ ਦਿੱਤੇ ਜਾਵੇ ਗਏ ਹਨ, ਉਹਨੂੰ ਲਿਆ ਕੇ ਕਮਿਸ਼ਨਰ ਦੇਖੇ, ਨਹੀਂ ਤੇ ਕਮਿਸ਼ਨਰ ਉੱਪਰ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ ਜਾਏ। ਅਗਰ ਉਹ ਨਹੀਂ ਕੋਈ ਕਾਰਵਾਈ ਕਰਦੀ ਤੇ ਅਸੀਂ ਜਿਹੜੇ ਕੋਈ ਕਾਂਗਰਸ ਵਾਲੇ ਧਰਨਾ ਦੇਵਾਂਗੇ।
ਕਹਿਣ ਨੂੰ ਰਾਣਾ ਸਾਹਿਬ ਜੋ ਮਰਜ਼ੀ ਕਹੀ ਜਾਣ, ਇੱਥੇ ਦੇ ਮੌਜੂਦਾ ਐਮ ਐਲ ਏ ਆ, ਮੰਤਰੀ ਵੀ ਰਹੇ ਆ, ਪੂਰੀ ਪਾਵਰ ਵਿੱਚ ਵੀ ਰਹੇ ਆ, ਵੀਹ ਸਾਲ ਤੋਂ ਕਪੂਰਥਲੇ ਦੇ ਉੱਪਰ ਉਹਨਾਂ ਦਾ ਜਿਹੜਾ ਰਾਜ ਆ ਉਹ ਕਰ ਰਹੇ ਆ। ਔਰ ਵੀਹ ਸਾਲ ਪਹਿਲਾਂ ਕਪੂਰਥਲੇ 'ਚ ਕੂੜਾ ਸਿੱਟਣ ਵਾਸਤੇ ਜਗ੍ਹਾ ਹੁੰਦੀ ਸੀ।
ਅੱਜ ਉਹ ਸਾਰੀਆਂ ਜਗ੍ਹਾ ਦੇ ਉੱਪਰ ਕਬਜ਼ੇ ਕੀਤੇ ਹੋਏ ਹੋਏ ਆ ਤੇ ਉਹ ਕਿਹਦਾ ਕੀ ਕਾਰਨ ਕੀ ਆ ਉਹਦੇ ਪਿੱਛੇ, ਠੀਕ ਹੈ ਜੀ। ਫੇਰ ਜੇ ਤੁਸੀਂ ਕਿ ਅੱਜ ਕਹਿੰਦੇ ਹੋ ਕਿ ਅੱਜ ਓਪੋਜੀਸ਼ਨ 'ਚ ਆ ਕੇ ਤੁਸੀਂ ਕਹਿੰਦੇ ਹੋ ਕਿ ਸਰਕਾਰ ਕਾਰਪੋਰੇਸ਼ਨ ਦੇ ਕੋਲ ਚੌਦਾਂ ਕਰੋੜ ਰੁਪਈਆ ਪਿਆ ਆ, ਬੰਦੇ ਭਰਤੀ ਨਹੀਂ ਕਰਦੀ ਕਾਰਪੋਰੇਸ਼ਨ, ਕੌਂਸਲਰ ਸਾਰੇ ਤੁਹਾਡੇ ਕਾਂਗਰਸ ਦੇ, ਮੇਅਰ ਤੁਹਾਡੀ, ਹਾਊਸ ਤੁਹਾਡਾ, ਠੀਕ ਹੈ ਜੀ। ਔਰ ਤੁਸੀਂ ਜਦੋਂ ਤੁਸੀਂ ਪਾਵਰ 'ਚ ਸੀ, ਤੁਸੀਂ ਕੀ ਕੀਤਾ ਉਦੋਂ? ਤੁਸੀਂ ਕੈਬਨਿਟ ਮਿਨਿਸਟਰ ਸੀ ਪੰਜਾਬ ਦੇ, ਤੁਸੀਂ ਤੁਹਾਡੀ ਤੂਤੀ ਪੂਰੀ ਬੋਲਦੀ ਸੀ, ਉਦੋਂ ਤੁਸੀਂ ਕੀ ਕੀਤਾ? ਹੁਣ ਆਪਾਂ ਐਵੇਂ ਲੋਕਾਂ ਨੂੰ ਫੇਰ ਗੁੰਮਰਾਹ ਕਰਨ ਵਾਸਤੇ ਤੁਰ ਪਏ ਆ, ਉਹਦਾ ਫਾਇਦਾ ਕੋਈ ਨਹੀਂ ਹੈਗਾ। ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਭਲਾਈ ਵਾਸਤੇ ਆਪਾਂ ਸਾਰਿਆਂ ਨੂੰ ਆਵਾਜ਼ ਚੱਕਣੀ ਚਾਹੀਦੀ ਆ, ਤਾਂ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਹੈ, ਗੂੰਗੀ ਬੋਲੀ ਸਰਕਾਰ ਆ, ਇਹ ਭੁੱਖੀ ਸਰਕਾਰ ਆ, ਇਹਦੇ ਕੋਲ ਪੈਸੇ ਵੀ ਹੈ ਨਹੀਂ, ਕਿਉਂਕਿ ਸਾਡੇ ਕਪੂਰਥਲੇ ਦੇ ਵਿੱਚ ਨਰਕ ਪਾਤਾ ਇਹਨਾਂ ਨੇ। ਕਦੀ ਸ਼ਹਿਰ 'ਚ ਇੱਦਾਂ ਹੋਇਆ ਨਹੀਂ ਸੀ, ਅਸੀਂ ਵੀ ਤਕਰੀਬਨ ਚਾਲੀ ਪੰਤਾਲੀ ਸਾਲ ਦੇ ਹੋ ਗਏ ਹਾਂ, ਕਦੀ ਇਹੋ ਜਿਹੇ ਹਾਲਾਤ ਦੇਖੇ ਨਹੀਂ ਕਪੂਰਥਲੇ ਦੇ ਕਿ ਵੀ ਇੰਨਾ ਗੰਦ ਕਪੂਰਥਲੇ, ਇੰਨੀ ਬਿਮਾਰੀ, ਹਸਪਤਾਲ ਦੇ ਹਾਲਾਤ ਇਹ ਆ ਵੀ ਕਾਰਪੋਰੇਸ਼ਨ ਦੇ ਵਿੱਚ ਕੋਈ ਆਪਣਾ ਕੂੜਾ ਚੱਕਣ ਵਾਸਤੇ ਸਾਡਾ ਸਫਾਈ ਕਰਮਚਾਰੀ ਹੈ ਨਹੀਂ, ਹਸਪਤਾਲ ਦੇ ਵਿੱਚ ਸਾਡਾ ਕੋਈ ਮੁਲਾਜ਼ਮ ਹੈ ਨਹੀਂ ਜਿਹੜਾ ਕਿ ਸਾਡੀ ਕੋਈ ਪਰਚੀ ਬਣਾ ਸਕੇ, ਸਾਡਾ ਕੋਈ ਸੇਵਾ ਕਰ ਸਕੇ, ਸਾਡਾ ਕੋਈ ਅਟੈਂਡੈਂਟ ਬਣ ਸਕੇ ਕੋਈ। ਇਹ ਸਾਰੇ ਇਹਦੇ ਜ਼ਿੰਮੇਵਾਰ ਤੇ ਦੂਸ਼ਣਬਾਜ਼ੀ ਕਰਨ ਦਾ ਸਮਾਂ ਨਹੀਂ ਹੈ, ਇਹ ਸਮਾਂ ਹੈਗਾ ਰਲ ਮਿਲ ਕੇ ਸਾਰਿਆਂ ਨੂੰ ਸ਼ਹਿਰ ਕਪੂਰਥਲਾ ਬਚਾਉਣ ਦਾ।
ਪਰ ਜਿਹੜੇ ਡਾਇਰੀਆ ਮਰੀਜ਼ ਬਿਮਾਰ ਪਏ ਨੇ ਔਰ ਮਰੀਜ਼ ਮਰੇ ਵੀ ਹਨ, ਉਹ ਇਹ ਵੀ ਕਹਿੰਦੇ ਆ ਕਿ ਜਿਹੜੇ ਕਮਿਸ਼ਨਰ ਆ ਉਹ ਆਪਣੀ ਜੇਬ ਦੇ ਵਿੱਚੋਂ ਉਹਨਾਂ ਨੂੰ ਇਹ ਤਨਖਾਹ ਦੇਣ ਸਾਰੀ।
ਦੇਖੋ ਜੀ, ਮੈਂ ਇਹਦੇ ਬਾਰੇ ਜ਼ਿਆਦਾ ਨਹੀਂ ਜਾਣਦਾ, ਪਰ ਜਿਹੜੇ ਵੀ ਅਫਸਰ ਜ਼ਿੰਮੇਵਾਰ ਹੈਗੇ ਆ ਉਹਨਾਂ ਦੇ ਉੱਪਰ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ, ਤਾਂ ਜੋ ਜਿਹੜੇ ਆਉਣ ਵਾਲੇ ਅਫਸਰ ਆ ਉਹਨਾਂ ਦੀ ਕੋਈ ਰਿਸਪੋਂਸੀਬਿਲਟੀ ਫਿਕਸ ਹੋਵੇ ਕਿ ਸਾਡਾ ਫਰਜ਼ ਬਣਦਾ ਸੀਗਾ, ਅਸੀਂ ਨਹੀਂ ਕੀਤਾ ਔਰ ਸਾਡੇ ਉੱਪਰ ਕਾਰਵਾਈ ਹੋ ਸਕਦੀ ਆ। ਕੋਈ ਵੀ ਅਫਸਰ ਆ ਜਿਹੜਾ ਦੋਸ਼ੀ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਤੁਸੀਂ ਅੱਜ ਸਿਵਲ ਹਸਪੀਟਲ ਦੇ ਵਿੱਚ ਦੌਰਾ ਕੀਤਾ ਕਿ ਸਿਵਲ ਹਸਪੀਟਲ ਜਗ੍ਹਾ ਹੈ ਨਹੀਂ, ਜਿਹੜਾ ਕਿ ਕਰੋਨਾ ਦੇ ਵਿੱਚ ਡੇਰਾ ਰਾਧਾ ਸੁਆਮੀ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੈਗੇ ਨੇ, ਉਹਨਾਂ ਨੇ ਦੇਖੋ ਆਪਣੇ ਡੇਰੇ ਦੇ ਵਿੱਚ ਉੱਥੇ ਮਰੀਜ਼ਾਂ ਵਾਸਤੇ ਬੈੱਡ ਵੀ ਲਵਾ ਦਿੱਤੇ ਗਏ, ਕਿ ਇੱਥੇ ਜਗ੍ਹਾ ਹੈ ਨਹੀਂ ਕਿ ਜਿਹੜਾ ਉੱਥੇ ਉਹਨਾਂ ਨੇ ਕਰ
ਨਹੀਂ, ਉਹ ਥੋੜ੍ਹਾ ਪ੍ਰਸ਼ਾਸਨ ਥੋੜ੍ਹਾ ਇਸ ਗੱਲ ਨੂੰ ਲੈ ਕੇ ਚੱਲਦਾ ਕਿ ਲੋਕ ਪੈਨਿਕ ਨਾ ਹੋਣ। ਤੇ ਜਦੋਂ ਆਪਾਂ ਸਰਕਾਰੀ ਹਸਪਤਾਲ ਦੇ ਵਿੱਚ ਜ਼ਿਆਦਾ ਰਸ਼ ਪੈ ਜਾਂਦਾ, ਫਿਰ ਲੋਕ ਕਹਿੰਦੇ ਕਿ ਪਤਾ ਨਹੀਂ ਕਿਹੜੀ ਕੋਈ ਬਮ- ਭਿਆਨਕ ਬਿਮਾਰੀ ਫੈਲ ਗਈ ਆ। ਪਰ ਮੈਂ ਧੰਨਵਾਦ ਕਰਦਾ ਸਮਾਜ ਸੇਵੀ ਸੰਸਥਾਵਾਂ ਦਾ, ਡੇਰਾ ਬਿਆਸ ਦਾ, ਰਾਧਾ ਸਵਾਮੀ ਜੀ ਦਾ, ਕਿ ਉਹਨਾਂ ਨੇ ਆਪਣੇ ਉੱਥੇ ਡੇਰੇ ਦੇ ਵਿੱਚ ਜਿਹੜੇ ਆ ਉਹ ਬੈੱਡ ਲਵਾ ਕੇ ਤੇ ਲੋਕਾਂ ਦੀ ਉਹ ਸੇਵਾ ਕਰ ਰਹੇ ਆ, ਤੇ ਸਾਡੇ ਜਿਹੜੇ ਡਾਕਟਰ ਸਾਹਿਬਾਨ ਹੈਗੇ ਆ ਉਹ ਉੱਥੇ ਜਾ ਕੇ ਲੋਕਾਂ ਦਾ ਉਹ ਚੈੱਕਅਪ ਕਰ ਰਹੇ ਆ। ਪਰ ਮੈਂ ਫਿਰ ਦੁਬਾਰਾ ਉਹੀ ਬੇਨਤੀ ਕਰਦਾ ਕਿ ਡਾਕਟਰ ਸਾਹਿਬ ਕਿੰਨਾ ਕੁ ਆਪਣੇ ਕੋਲੋਂ ਕਰ ਲੈਣਗੇ ਜੀ। ਗੱਲ ਤੇ ਇਹ ਵੀ ਸਟਾਫ ਹੀ ਹੈ ਨਹੀਂ, ਸਟਾਫ ਦੇਣਾ ਸਰਕਾਰ ਨੇ, ਤੇ ਸਰਕਾਰ ਆ ਕੇ ਮੈਂ ਕੋਈ ਕੈ- ਆਪਣਾ ਕੈਬਨਿਟ ਮਿਨਿਸਟਰ ਇੱਥੇ ਆਉਂਦਾ, ਕੋਈ ਇੱਥੇ ਦਾ ਮੌਜੂਦਾ ਐਮ ਐਲ ਏ ਇੱਥੇ ਆਉਂਦਾ, ਉਹ ਗੱਲਾਂ ਕਰਕੇ ਚੱਲ ਜਾਂਦੇ ਆ। ਇਹ ਗੱਲਾਂ ਨਾ ਕਰਨ, ਇਹ ਗੱਲਾਂ ਕਰਨ ਦਾ ਸਮਾਂ ਨਹੀਂ ਹੈ, ਲੋਕਾਂ ਦੇ ਨਾਲ ਖੜਨ ਦਾ ਸਮਾਂ ਹੈ, ਲੋਕਾਂ ਦੀ ਸੇਵਾ ਕਰਨ ਦਾ ਸਮਾਂ।
ਇਹ ਤਾਂ ਬਲਕਾਰ ਸਿੰਘ ਮੰਤਰੀ ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਨਾਲ ਰਾਣਾ ਗੁਰਜੀਤ ਸਿੰਘ ਕਾਂਗਰਸ ਦੇ ਐਮ ਐਲ ਏ ਆ, ਉਹ ਦਿਸੇ। ਇੱਦਾਂ ਵੀ ਕਦੇ ਕਿ ਇੱਦਾਂ।
ਐਮਐਲਏ ਨਾਲ ਤੋਂ।
ਨਹੀਂ, ਚਲੋ ਲੋਕਾਂ ਦੇ ਕੰਮ ਕਰਨ ਵਾਸਤੇ ਜਾਣਾ ਕਿਸੇ ਕੋਲ ਕੋਈ ਮਾੜੀ ਗੱਲ ਨਹੀਂ ਸਮਝਦਾ ਮੈਂ, ਪਰ ਉਹਦਾ ਕੋਈ ਹੱਲ ਵੀ ਹੋਵੇ ਨਾ ਜੀ। ਹੱਲ ਇਹ ਆ ਵੀ ਬਲਕਾਰ ਸਿੰਘ ਜੀ ਪਹਿਲਾਂ ਵੀ ਇੱਥੇ ਕਈ ਵਾਰੀ ਆਏ ਆ, ਪਹਿਲਾਂ ਵੀ ਹਰ ਸਾਲ ਪਹਿਲਾਂ ਹੜਤਾਲ ਹੋਈ ਸੀ, ਉਦੋਂ ਵੀ ਲੋਕ ਮੰਗਾਂ ਮੰਨ ਕੇ ਗਏ ਸੀ, ਉਹਦਾ ਕੀ ਹੋਇਆ? ਕਿਉਂ ਲੋਕਾਂ ਨੂੰ ਦੁਬਾਰਾ ਮ- ਗਰੀਬ ਮਜ਼ਦੂਰਾਂ ਨੂੰ, ਸਫਾਈ ਸੇਵਕਾਂ ਨੂੰ ਕਿਉਂ ਦੁਬਾਰਾ ਬਹਿਣਾ ਪਿਆ? ਸੋ ਇਹ ਸਾਰੀਆਂ ਗੱਲਾਂ ਦਾ ਜਵਾਬ ਤੇ ਸਰਕਾਰ ਹੀ ਦੇ ਸਕਦੀ ਹੈ ਨਾ।
ਸੋ ਇਹ ਸਨ ਜ਼ਿਲ੍ਹਾ ਪ੍ਰਧਾਨ ਸਨ ਰਣਜੀਤ ਸਿੰਘ ਜੀ ਖੋਜੇਵਾਲ। ਇੱਥੇ ਮਰੀਜ਼ ਜਿਹੜੇ ਕਿ ਡਾਇਰੀਆ ਦਿਨੋਂ ਦਿਨ ਅ, ਵੱਧਦੇ ਜਾ ਰਹੇ ਆ, ਉਹ ਇਹ ਦੌਰਾ ਕਰਨ ਆਏ ਆ। ਇਹ ਅਸੀਂ ਹੁਣ ਤੁਹਾਨੂੰ ਇਹ ਥੋੜ੍ਹੀ ਦੇਰ ਬਾਅਦ ਡੇਰਾ ਰਾਧਾ ਸਵਾਮੀ ਦੇ ਵਿੱਚ ਜਿਹੜੇ ਕਿ ਸਤਸੰਗ ਘਰ ਦੇ ਵਿੱਚ ਵੀ ਬੈੱਡ ਬਣੇ, ਉੱਥੇ ਵੀ ਤੁਹਾਨੂੰ ਤਸਵੀਰਾਂ ਇਹ ਦੋਸਤੋ ਦਿਖਾਵਾਂਗੇ ਥੋੜ੍ਹੀ ਦੇਰ ਤੱਕ।